Ludhiana ਪੁਲਿਸ ਨੇ ਨਸ਼ੇ ਦੀ ਪੂਰਤੀ ਲਈ ਲੁੱਟ ਖੋਹ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ। ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਸਟੋਰ ਅਤੇ ਮੈਡੀਕਲ ਸਟੋਰ ਤੇ ਲੁੱਟ ਦੀ ਘਟਨਾ ਨੂੰ ਦਿੱਤਾ ਸੀ ਅੰਜਾਮ। ਤਿੰਨੇ ਇਹ ਦੋਸ਼ੀ Ludhiana ਦੇ ਰਹਿਣ ਵਾਲੇ, ਇਹਨਾਂ ਉੱਪਰ ਪਹਿਲਾਂ ਵੀ ਮਾਮਲੇ ਦਰਜ ਹਨ। Ludhiana ਪੁਲਿਸ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਮੁਲਜ਼ਮਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਪ੍ਰੈਸ ਕਾਨਫਰੰਸ ਅ, ਕਰਦੇ ਹੋਏ ਏਡੀਸੀਪੀ ਰਮਨਦੀਪ ਸਿੰਘ ਭੁੱਲਰ ਨੇ ਜਾਣਕਾਰੀ ਦਿੱਤੀ। ਇਹਨਾਂ ਦੱਸਿਆ ਕਿ ਕਿਸ ਤਰ੍ਹਾਂ ਨਾਲ ਇਹਨਾਂ ਵੱਲੋਂ ਇਹ ਲੁੱਟ ਦੀਆਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਦੱਸਣਯੋਗ ਹੈ, ਸ਼ਨੀਵਾਰ ਦੇਰ ਰਾਤ ਭਾਈ ਰਣਧੀਰ ਸਿੰਘ ਨਗਰ ਵਿੱਚ ਬਣੇ ਮੈਡੀਕਲ ਸਟੋਰ ਤੇ ਵੀ ਇਹਨਾਂ ਲੁਟੇਰਿਆਂ ਨੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਸੀ।
ਸਾਡੇ ਕੋਲ ਨਾ ਜੀ ਦੋ ਵਾਰਦਾਤਾਂ ਰਿਪੋਰਟ ਹੋਈਆਂ ਸੀਗੀਆਂ ਸਰਾਭਾ ਨਗਰ ਥਾਣੇ ਦੇ ਵਿੱਚ, ਅਤੇ ਉਹਦੇ ਵਿੱਚ ਦੋਨੋਂ ਜਿਹੜੀਆਂ ਰਾਤ ਦੇ ਸਮੇਂ ਲੁੱਟ ਦੀਆਂ ਵਾਰਦਾਤਾਂ ਸੀਗੀਆਂ। ਹਥਿਆਰਾਂ ਨਾਲ ਲੈਸ ਹੋ ਕੇ ਤਿੰਨ ਅਨਨੋਨ ਜਿਹੜੇ ਆਦਮੀ ਆ, ਪਹਿਲੀ ਜਿਹੜੀ ਵਾਰਦਾਤ ਆ ਉਹ ਉਨੱਤੀ ਇੱਕ ਚੌਵੀ ਦੀ ਰਾਤ ਨੂੰ ਤਕਰੀਬਨ ਸਾਢੇ ਤਿੰਨ ਵਜੇ ਤੜਕੇ ਦੀ ਵਾਰਦਾਤ ਆ। ਟਵੰਟੀ ਫੋਰ ਸੈਵਨ ਸਟੋਰ ਹੈਗਾ ਗ੍ਰੈਂਡ ਵਾਕ ਮਾਲ ਦੇ ਨਾਲ, ਉਹਦੇ ਵਿੱਚ ਵੜ ਕੇ ਲੁਟੇਰਿਆਂ ਨੇ ਤੇਈ ਹਜ਼ਾਰ ਰੁਪਏ ਦੀ ਨਕਦੀ ਦੀ ਖੋਹ ਕੀਤੀ ਸੀਗੀ। Then second ਫੇਰ ਸਿਮਿਲਰ ਜਿਹੜੇ ਵਾਰਦਾਤ ਇਹ ਰਿਪੋਰਟ ਹੋਈ ਸੀਗੀ, ਇਹ ਦੋ ਫਰਵਰੀ ਦੀ ਰਾਤ ਨੂੰ ਸਾਢੇ ਦਸ ਵਜੇ ਇਹ ਅਪੋਲੋ ਫਾਰਮੇਸੀ ਹੈ E block B R S Nagar ਦੇ ਵਿੱਚ, ਅਤੇ ਉੱਥੇ ਇੱਕ ਵਰਕਰ ਸੀਗਾ ਮੋਨੂ, ਉਹਨੂੰ ਵੀ ਤੇਜ਼ਧਾਰ ਹਥਿਆਰ ਪਿਸਟਲ ਦੀ ਨੋਕ 'ਤੇ ਉਹ ਤੋਂ ਲੁੱਟ ਕੀਤੀ ਗਈ ਅਤੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਨਗਦੀ, ਪਚਵੰਜਾ ਸੌ ਰੁਪਏ ਉਹਦੇ ਪਰਸ ਵਿੱਚ, ਉਹਦਾ ਮੋਬਾਈਲ ਫੋਨ, ਕਿੱਟ ਬੈਗ ਵਗੈਰਾ, ਇਹ ਸਾਰਾ ਜਿਹੜਾ ਲੁੱਟ ਕੇ ਤਿੰਨੋਂ ਦੋਸ਼ੀਆਂ ਨੇ ਲੁੱਟਿਆ। ਅਤੇ ਕਿਉਂਕਿ ਪਹਿਲੀ ਵਾਰਦਾਤ ਤੋਂ ਬਾਅਦ ਜਿਹੜੀ ਲੋਕਲ ਪੁਲਿਸ ਆਲਰੇਡੀ ਐਕਸ਼ਨ ਵਿੱਚ ਸੀਗੀ, ਅਸੀਂ ਆਲਰੇਡੀ ਸੀ ਸੀ ਟੀ ਵੀ ਫੁਟੇਜਸ ਵਗੈਰਾ ਦੇਖ ਰਹੇ ਸੀ ਅਤੇ ਦੋਸ਼ੀਆਂ ਦੀ ਭਾਲ ਕਰਦੇ ਪਏ ਸੀਗੇ, ਤਾਂ ਪਹਿਲੀ ਵਾਰਦਾਤ ਵਿੱਚ ਜਿਹੜਾ ਸਾਨੂੰ ਕਲੂ ਮਿਲਿਆ ਅਤੇ ਉਹਨੂੰ ਸੈਕਿੰਡ ਵਾਰਦਾਤ ਦੇ ਨਾਲ ਟੈਲੀ ਕੀਤਾ ਗਿਆ, ਤਾਂ ਸਾਡੇ ਕੋਲ ਫਿਰ ਰਿਜ਼ਲਟ ਦੇ ਵਿੱਚ ਅਸੀਂ ਤਿੰਨੋਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਅਤੇ ਇਹਨਾਂ ਕੋਲੋਂ ਬਰਾਮਦਗੀ ਵੀ ਹੋਈ ਆ, ਰਿਕਵਰੀਆਂ ਵੀ ਹੋਈਆਂ ਨੇ ਇਹਨਾਂ ਕੋਲ। ਹੁਣ ਤੱਕ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਹੈ, ਇੱਕ ਤੇਜ਼ਧਾਰ ਕਿਰਪਾਨ, ਇੱਕ ਮੋਟਰਸਾਈਕਲ ਮਾਰਕਾ ਰੰਗ ਸਪਲੈਂਡਰ। ਜਿਹੜੇ ਤਿੰਨੋਂ ਦੋਸ਼ੀ ਆ, ਇਹਨਾਂ ਦਾ ਨਾਮ ਹੈਗਾ ਧੀਰਜ ਕੁਮਾਰ ਪੁੱਤਰ ਦੀਨ ਦਿਆਲ, ਇਹ ਹੈਬੋਵਾਲ ਦਾ ਰਹਿਣ ਵਾਲਾ, ਸ਼ਮਸ਼ਾਨ ਘਾਟ ਲਾਗੇ। ਸੌਰਵ ਜਸਰੋਟੀਆ ਹੈਗਾ ਪੁੱਤਰ ਯੁਵਰਾਜ ਸਿੰਘ, ਇਹ ਮੁਹੱਲਾ ਨਿਊ ਦੀਪ ਨਗਰ ਅਗੇਨ ਵੱਡੀ ਹੈਬੋਵਾਲ ਦਾ ਰਹਿਣ ਵਾਲਾ। ਤੀਜਾ ਜਿਹੜਾ ਦੋਸ਼ੀ ਹੈਗਾ ਉਹ ਵਿਕਾਸ ਉਰਫ ਬਿੱਲਾ ਪੁੱਤਰ ਮੱਖਣ ਲਾਲ, ਇਹ ਸਿੰਗਲਾ ਹੌਜਰੀ ਲਾਗੇ ਰਹਿਣ ਵਾਲਾ ਬੰਦਾ। ਇਹ ਦੋਸ਼ੀਆਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ। ਜਿਹੜਾ ਸੌਰਵ ਜਸਰੋਟੀਆ ਉਰਫ ਮਨੂ ਆ, ਇਹ 'ਤੇ ਇੱਕ ਮੁਕੱਦਮਾ ਪਹਿਲਾਂ ਹੀ ਥਾਣਾ ਹੈਬੋਵਾਲ ਦਾ ਨਸ਼ੇ ਦਾ ਅਤੇ ਜਿਹੜਾ ਵਿਕਾਸ ਕੁਮਾਰ ਆ, ਇਹਦੇ 'ਤੇ ਵੀ ਮੁਕੱਦਮੇ ਪਹਿਲਾਂ ਤੋਂ ਚਾਰ ਦਰਜ ਨੇ। ਉਹਨਾਂ 'ਚੋਂ ਚੋਰੀ, ਲੁੱਟ ਖੋਹ, ਵਾਲੇ ਪਹਿਲੇ ਮੁਕੱਦਮੇ, ਸੋ ਵਿਚ ਮੀਨਸ ਕਿ ਹੈਬਿਚੁਅਲ ਸਮਗਲਰ ਵੀ ਨੇ, ਹੈਬਿਚੁਅਲ ਡਰੱਗ ਕੰਜ਼ਿਊਮਰ ਨੇ ਤੇ ਹੈਬਿਚੁਅਲ ਜਿਹੜੇ ਅਫੈਂਡਰ ਨੇ, ਬਾਰ-ਬਾਰ ਵਾਰਦਾਤਾਂ ਕਰਨ ਦੇ ਆਦੀ ਆ। ਦੁਬਾਰਾ ਵਾਰਦਾਤਾਂ ਕੀਤੀਆਂ ਤੇ Ludhiana ਪੁਲਿਸ ਵੱਲੋਂ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਤੋਂ ਬਰਾਮਦਗੀਆਂ ਹੋਰ ਕੀਤੀਆਂ ਜਾ ਰਹੀਆਂ, ਪੁੱਛਗਿੱਛ ਰਿਮਾਂਡ ਇਹਨਾਂ ਦਾ ਲਿਆ ਜਾ ਰਿਹਾ, ਹੋਰ ਕੀਤੀ ਜਾਏਗੀ ਇਹਨਾਂ ਤੋਂ ਪੁੱਛਗਿੱਛ ਤੇ ਬਾਕੀ ਜੋ ਰਿਕਵਰੀ ਹੋਏਗੀ ਆਪ ਜੀ ਨਾਲ ਸਾਂਝੀ ਕੀਤੀ ਜਾਏਗੀ।
ਸਰ, ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ, ਉਹ Ludhiana ਵਿੱਚ ਹੀ ਕ੍ਰਾਈਮ ਕੀਤਾ ਇਹਨਾਂ ਨੇ?
ਸਾਰੇ ਕ੍ਰਾਈਮ ਇਹਨਾਂ ਦੇ Ludhiana ਬੇਸਡ ਹੀ ਨੇ। ਇਹਨਾਂ ਤੇ ਮੁਕੱਦਮੇ ਜਿਵੇਂ ਹੈਬੋਵਾਲ ਥਾਣਾ ਡਿਵੀਜ਼ਨ ਚਾਰ, ਡਿਵੀਜ਼ਨ ਅੱਠ ਤੇ ਜੋਧਾ ਥਾਣੇ ਦੇ ਇਹਨਾਂ ਤੇ ਮੁਕੱਦਮੇ ਨੇ।
Bureau report, Daily Public News.